ਅੱਜ ਆਪਾਂ ਬਣਾਵਾਂਗੇ ਮੈਂਗੋ ਚੀਜ਼ ਕੇਕ, ਜੋ ਕਿ ਬਿਨਾਂ ਬੇਕ ਕੀਤਿਆਂ ਆਪਾਂ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਡਾਈਜੈਸਟਿਵ ਬਿਸਕਟ ਲਵਾਂਗੇ, ਉਹਨਾਂ ਨੂੰ ਮਿਕਸਰ ਜਾਰ ਦੇ ਵਿੱਚ ਪਾ ਕੇ ਉਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਇੱਕ ਟਰੇ ਲਵਾਂਗੇ, ਉਸ ਦੇ ਵਿੱਚ ਇਹ ਸਾਰਾ ਮਿਕਸਚਰ ਪਾ ਦੇਵਾਂਗੇ। ਇਸ ਦੇ ਵਿੱਚ ਆਪਾਂ ਮੈਲਟਡ ਬਟਰ ਐਡ ਕਰਾਂਗੇ। ਇਹ ਮੈਂ ਘਰ ਦਾ ਬਟਰ ਲਿਆ ਹੈ, ਉਸ ਨੂੰ ਮੈਲਟ ਕਰ ਲਿਆ ਸੀ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਵਾਰੀ ਚੰਗੀ ਤਰ੍ਹਾਂ ਲੇਅਰ ਨੂੰ ਸੈੱਟ ਕਰ ਲਵਾਂਗੇ। ਸੈੱਟ ਕਰਨ ਤੋਂ ਮਗਰੋਂ ਇਸ ਨੂੰ ਫ੍ਰਿਜ ਵਿੱਚ ਰੱਖ ਦੇਵਾਂਗੇ। ਹੁਣ ਇਸ ਦੇ ਲਈ ਆਪਾਂ ਚੀਜ਼ ਕਰੀਮ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਘਰ ਦਾ ਪਨੀਰ ਲਵਾਂਗੇ, ਉਸ ਨੂੰ ਮਿਕਸਰ ਗ੍ਰਾਈਂਡਰ ਵਿੱਚ ਪਾ ਕੇ ਤੇ ਦੋ ਤੋਂ ਤਿੰਨ ਚਮਚ ਮਲਾਈ ਦੇ ਲਵਾਂਗੇ, ਦੋ ਚਮਚ ਕੰਡੈਂਸ ਮਿਲਕ ਲਵਾਂਗੇ। ਕੰਡੈਂਸ ਮਿਲਕ ਆਪਸ਼ਨ ਹੈ, ਜੇਕਰ ਹੈ ਤਾਂ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਵੀਟਨਰ ਵਾਸਤੇ ਕੁਝ ਵੀ ਐਡ ਕਰ ਸਕਦੇ ਹੋ। ਥੋੜੇ ਜਿਹੇ ਮੈਂਗੋ ਐਡ ਕਰਾਂਗੇ ਤੇ ਇਹ ਦੇਖੋ, ਆਪਣਾ ਚੀਜ਼ ਕਰੀਮ ਬਣ ਕੇ ਤਿਆਰ ਹੈ। ਹੁਣ ਇਸ ਨੂੰ ਉੱਪਰ ਬਿਸਕੁਟਾਂ ਦੀ ਲੇਅਰ ਤੇ ਆਪਾਂ ਪਾ ਦੇਵਾਂਗੇ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ। ਥੋੜੇ ਜਿਹੇ ਇਸ ਦੇ ਉੱਪਰ ਆਪਾਂ ਕੱਟੇ ਹੋਏ ਮੈਂਗੋ ਐਡ ਕਰ ਦੇਵਾਂਗੇ। ਮੈਂਗੋ ਐਡ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਫ੍ਰਿਜ 'ਚ ਰੱਖ ਦੇਵਾਂਗੇ। ਹੁਣ ਇਹ ਦੂਸਰੀ ਸਾਈਡ ਤੇ ਆਪਾਂ ਮੈਂਗੋ ਦੀ ਪਿਊਰੀ ਤਿਆਰ ਕਰਾਂਗੇ। ਮੈਂਗੋ ਪਾਵਾਂਗੇ, ਉਸ ਦੇ ਵਿੱਚ ਕੰਡੈਂਸ ਮਿਲਕ ਪਾਵਾਂਗੇ ਤੇ ਆਪਣੀ ਮੈਂਗੋ ਦੀ ਪਿਊਰੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੀ ਲੇਅਰ ਵੀ ਆਪਾਂ ਇਸ ਤਰ੍ਹਾਂ ਕੇਕ ਦੇ ਉੱਪਰ ਲਗਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਹੁਣ ਇਸ ਨੂੰ ਥੋੜਾ ਜਿਹਾ ਡੈਕੋਰੇਟ ਕਰਨ ਦੇ ਲਈ ਆਪਾਂ ਕ੍ਰਸ਼ ਕੀਤੇ ਹੋਏ ਬਿਸਕੁਟ ਸਾਈਡ ਤੇ ਐਡ ਕਰ ਦੇਵਾਂਗੇ ਤੇ ਸੈਂਟਰ ਦੇ ਵਿੱਚ ਆਪਾਂ ਐਡ ਕਰਾਂਗੇ ਥੋੜਾ ਜਿਹਾ ਕੱਟਿਆ ਹੋਇਆ ਮੈਂਗੋ ਤੇ ਉੱਪਰ ਥੋੜਾ ਜਿਹਾ ਗਾਰਨਿਸ਼ ਵਾਸਤੇ ਡਰਾਈ ਫਰੂਟ ਲਾ ਦੇਵਾਂਗੇ। ਦੇਖੋ, ਬਹੁਤ ਹੀ ਵਧੀਆ ਚੀਜ਼ ਮੈਂਗੋ ਕੇਕ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖੋ, ਮੈਂ ਤੁਹਾਨੂੰ ਹੁਣ ਕੱਟ ਕੇ ਦਿਖਾਉਂਦੀ ਹਾਂ ਕਿੰਨਾ ਜ਼ਿਆਦਾ ਸੌਫਟ ਆਪਣਾ ਮੈਂਗੋ ਚੀਜ਼ ਕੇਕ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। Thanks for watching.